ਲੁਧਿਆਣਾ ਭਾਜਪਾ ਦਾ ਵਫਦ ਅੱਜ ਡੀਸੀ ਦਫ਼ਤਰ ਪਹੁੰਚਿਆ, ਜਿੱਥੇ ਉਹਨਾਂ ਵੱਲੋਂ ਇੱਕ ਮੰਗ ਪੱਤਰ ਡਿਪਟੀ ਕਮਿਸ਼ਨਰ ਨੂੰ ਸੌਂਪਿਆ ਗਿਆ, ਜਿਸ ਵਿੱਚ ਕੌਂਸਲਰਾਂ ਦੀਆਂ ਤਾਕਤਾਂ ਖਤਮ ਕਰਨ ਅਤੇ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਸਾਈਨ ਕਰਨ ਦੀ ਇਜਾਜ਼ਤ ਦੇਣ ਸੰਬੰਧੀ ਇਤਰਾਜ਼ ਜਤਾਇਆ ਗਿਆ ਅਤੇ ਨਾਲ ਹੀ ਇਸ ਤੇ ਕਾਰਵਾਈ ਦੀ ਵੀ ਮੰਗ ਕੀਤੀ ਗਈ। ਇਸ ਦੌਰਾਨ ਭਾਜਪਾ ਦੇ ਸੀਨੀਅਰ ਆਗੂਆਂ ਨੇ ਕਿਹਾ ਕਿ ਅੱਜ ਹਾਲਾਤ ਇਹ ਹਨ ਕਿ ਲੋਕਾਂ ਦੇ ਕੰਮ ਨਹੀਂ ਹੋ ਰਹੇ। ਲੋਕਾਂ ਨੂੰ ਛੋਟੇ-ਮੋਟੇ ਕੰਮਾਂ ਲਈ ਵੀ ਐਮਐਲਏ ਦਫ਼ਤਰ ਦੇ ਚੱਕਰ ਲਾਉਣੇ ਪੈਂਦੇ ਹਨ। ਐਮਐਲਏ ਆਪਣੇ ਦਫ਼ਤਰਾਂ ਦੇ ਵਿੱਚ ਨਹੀਂ ਮਿਲਦੇ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਅਤੇ ਆਗੂਆਂ ਦੇ ਸਾਈਨ ਚੱਲ ਰਹੇ ਹਨ ਅਤੇ ਹੈਰਾਨੀ ਦੀ ਗੱਲ ਇਹ ਹੈ ਕਿ ਸੀਨੀਅਰ ਪ੍ਰਸ਼ਾਸਨਿਕ ਅਧਿਕਾਰੀ ਵੀ ਉਹਨਾਂ ਵੱਲੋਂ ਸਾਈਨ ਕੀਤੇ ਫਾਰਮਾਂ ਨੂੰ ਮਾਨਤਾ ਦੇ ਰਹੇ ਹਨ। ਭਾਜਪਾ ਆਗੂਆਂ ਨੇ ਕਿਹਾ ਕਿ ਸਰਕਾਰ ਚੋਣਾਂ ਕਰਵਾਉਣ ਤੋਂ ਭੱਜ ਰਹੀ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇਕਰ ਚੋਣਾਂ ਹੋਈਆਂ ਤਾਂ ਉਹ ਬੁਰੀ ਤਰ੍ਹਾਂ ਹਾਰ ਜਾਣਗੇ। ਉਹਨਾਂ ਨੇ ਕਿਹਾ ਕਿ ਆਮ ਜਨਤਾ ਬੇਹਾਲ ਹੈ ਅਤੇ ਸਰਕਾਰ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਕੌਂਸਲਰ ਦੀਆਂ ਤਾਕਤਾਂ ਵੀ ਖੋਹ ਲਈਆਂ ਗਈਆਂ ਹਨ, ਕਾਰਪੋਰੇਸ਼ਨ ਭੰਗ ਕਰ ਦਿੱਤੀ ਗਈ ਹੈ ਅਤੇ ਉਹਨਾਂ ਨੇ ਕਿਹਾ ਕਿ ਮੰਗ ਕਰ ਰਹੇ ਹਾਂ ਕਿ ਜਲਦ ਤੋਂ ਜਲਦ ਕਾਰਪੋਰੇਸ਼ਨ ਦੀਆਂ ਚੋਣਾਂ ਕਰਵਾਈਆਂ ਜਾਣ।
ਤੁਹਾਡਾ ਜਿਹੜਾ ਮਿਲਣ ਗਿਆ ਸੀ, ਕੀ ਗੱਲਬਾਤ ਹੋਈ?
ਦੇਖੋ, ਆਮ ਆਦਮੀ ਪਾਰਟੀ ਸਰਕਾਰ ਦੀ ਕਰਨੀ ਔਰ ਕਥਨੀ ਦੇ ਵਿੱਚ ਜਿਹੜਾ ਫਰਕ ਹੈ, ਉਹਦੇ ਬਾਰੇ ਅੱਜ ਅਸੀਂ ਡੀਸੀ ਸਾਹਿਬ ਨੂੰ ਦੱਸਿਆ। ਡੀਸੀ ਸਾਹਿਬ ਨੂੰ ਅਸੀਂ ਕੰਪਲੇਨ ਕਰਕੇ ਆਏ ਹਾਂ ਵੀ ਕਾਫੀ ਦੇਰ ਤੋਂ ਦੇਖੋ ਕਾਰਪੋਰੇਸ਼ਨ ਦੇ ਇਲੈਕਸ਼ਨ ਸਰਕਾਰ ਨਹੀਂ ਕਰਾ ਰਹੀ ਔਰ ਜਿਹੜੇ ਲੋਕ ਨੇ ਉਹ ਪਰੇਸ਼ਾਨ ਹੋ ਰਹੇ ਨੇ। ਲੋਕਾਂ ਨੂੰ ਦੇਖੋ ਕੋਈ ਨਾ ਕੋਈ ਫਾਰਮ ਟੈਸਟ ਕਰਾਉਣਾ ਦਾ ਹੈ, ਕੋਈ ਡੈਥ ਸਰਟੀਫਿਕੇਟ ਲੈਣਾ ਹੈ, ਕੋਈ ਪੈਨਸ਼ਨ ਦਾ ਕੋਈ ਫਾਰਮ ਕਰਵਾਉਣਾ ਹੈ ਔਰ ਇਹਨਾਂ ਨੇ ਜਿਹੜੇ ਕਾਨੂੰਨ ਇਹ ਪਾਸ ਕਰਤੇ ਨੇ ਵੀ ਕੋਈ ਐਮਐਲਏ ਜਿਹੜਾ ਵੇ ਜੀ ਉਹ ਟੈਸਟ ਕਰੇਗਾ ਔਰ ਆਮ ਆਦਮੀ ਪਾਰਟੀ ਦੇ ਐਮਐਲਏ ਵੀ ਨਹੀਂ ਹੈਗੇ, ਜਿਹੜੇ ਵਰਕਰ ਨੇ ਉਹ ਟੈਸਟ ਕਰਕੇ ਭੇਜ ਰਹੇ ਨੇ ਔਰ ਉਹਨਾਂ ਦੇ ਤੋਂ ਵੈਲਿਡ ਹੋ ਰਹੇ ਨੇ। ਔਰ ਜੇ ਬਾਕੀ ਸਾਡੇ ਜਿਹੜੇ ਲੋਕਾਂ ਦੇ ਕੌਂਸਲਰ, ਜਿੱਤੇ ਹੋਏ ਕੌਂਸਲਰ ਸੀ, ਉਹਨਾਂ ਦੀਆਂ ਜਿਹੜੀਆਂ ਅਥਾਰਟੀਆਂ ਨੇ ਉਹਨਾਂ ਨੂੰ ਵਾਪਸ ਲੈ ਲਿਆ ਵੀ ਕੋਈ ਸਾਈਨ ਨਹੀਂ ਕਰੇਗਾ, ਵੀ ਉਹਨਾਂ ਦੇ ਕੌਂਸਲਰ ਲੜੇ ਵੀ ਨਹੀਂ ਹੋਏ, ਉਹਨਾਂ ਦੇ ਸਾਈਨ ਹੋ ਰਹੇ ਨੇ। ਸਾਡੇ ਕੌਂਸਲਰ ਰਹਿ ਚੁੱਕੇ ਨੇ, 20 20 25 25 ਸਾਲ ਤੋਂ ਕੌਂਸਲਰ ਰਹਿ ਚੁੱਕੇ, ਉਹਨਾਂ ਦੇ ਕੋਈ ਵੀ ਕਿਸੇ ਮਤਲਬ ਅਸੀਂ ਉਹ ਸਾਈਨ ਕਰਕੇ ਨਹੀਂ ਦੇ ਸਕਦੇ।
ਹੁਣ ਡੀਸੀ ਮੈਡਮ ਨੂੰ ਮਿਲੇ ਹੋ?
ਔਰ ਡੀਸੀ ਸਾਹਿਬ ਨੂੰ ਅਸੀਂ ਸ਼ਿਕਾਇਤ ਕਰਕੇ ਆਏ ਹਾਂ ਵੀ ਇਹ ਜਿਹੜਾ ਥੱਲੇ ਜਿਹੜਾ ਸਰਕਾਰੀ ਅਫਸਰ ਨੇ ਉਹ ਧੱਕਾ ਕਰ ਰਹੇ ਨੇ। ਜਦੋਂ ਕੋਈ ਫਾਰਮ ਲੈ ਕੇ ਆਂਦਾ ਹੈ ਤੇ ਉਹ ਕਹਿੰਦੇ ਜੀ ਐਮਐਲਏ ਦੇ ਸਾਈਨ ਕਰਾ ਕੇ ਲਿਓ, ਦੋ ਐਮਐਲਏ ਸਾਈਨ ਕਰਾ ਕੇ ਲਿਓ। ਅਸੀਂ ਕੋਈ ਵੀ ਜਿਹੜਾ ਸਾਡਾ ਕੋਈ ਲੋਕ ਨੇ ਮਹੱਲੇਦਾਰ, ਉਹ ਇੱਕ ਐਮਐਲਏ ਦੇ ਸਾਈਨ ਕਰਾਉਂਦੇ ਨੇ, ਜੋ ਦੂਸਰੇ ਕੋਲ ਜਾਂਦੇ ਨੇ ਉਹ ਕਹਿੰਦੇ ਤੁਸੀਂ ਮੇਰੇ ਕੋਲ ਪਹਿਲੋਂ ਕਿਉਂ ਨਹੀਂ ਆਏ, ਮੈਂ ਥੱਲੇ ਸਾਈਨ ਕਿਉਂ ਕਰਾਂ? ਇਹ ਐਮਐਲਏ ਦੀ ਆਪਣੀ ਇੰਨੀ ਈਗੋ ਹੈਗੀ, ਉਹ ਸਾਈਨ ਨਹੀਂ ਕਰ ਰਹੇ, ਠੀਕ ਹੈ ਨਾ? ਔਰ ਲੋਕ ਪਰੇਸ਼ਾਨ ਹੋ ਰਹੇ ਨੇ ਵੀ ਐਮਐਲਏ ਦੇ ਸਾਈਨ ਕਰਾਉਣ ਦੀ ਕੀ ਲੋੜ ਕੀ ਹੈ? ਜਿਹੜੇ 20 20 25 25 ਸਾਲ ਤੋਂ ਕੌਂਸਲਰ ਲੜ ਰਹੇ ਨੇ, ਜਿਹੜੇ ਜਿਨ੍ਹਾਂ ਦਾ ਅਧਿਕਾਰ ਹੈ, ਤੁਸੀਂ ਜਿਹੜਾ ਖੋਹ ਲਿਆ ਵੇ, ਅਸੀਂ ਉਹ ਅਧਿਕਾਰ ਜਿਹੜਾ ਵੇ ਵਾਪਸ ਲੈਣ ਆਏ ਹਾਂ ਵੀ ਜਿਹੜੇ ਸਾਡੇ ਕੌਂਸਲਰ ਉਹਨਾਂ ਦੇ ਜਿਹੜੇ ਸਾਈਨ ਨੇ ਉਹ ਵੈਲਿਡ ਹੋਣੇ ਚਾਹੀਦੇ ਨੇ।
ਆਸ਼ਵਾਸਨ ਕੀ ਮਿਲਿਆ ਜੀ?
ਉਹ ਕਹਿੰਦੇ ਜੀ ਅਸੀਂ ਇਹਦੀ ਇਨਕੁਆਇਰੀ ਕਰਾ ਕੇ, ਚੈੱਕ ਕਰਵਾ ਕੇ ਤੇ ਬਿਲਕੁਲ ਜੋ ਤੁਸੀਂ ਕਹਿ ਰਹੇ ਹੋ ਸਹੀ ਕਹਿ ਰਹੇ ਹੋ, ਪਬਲਿਕ ਪਰੇਸ਼ਾਨ ਹੋ ਰਹੀ ਹੈ।
ਸਰਕਾਰ ਇਲੈਕਸ਼ਨ ਕਿਉਂ ਨਹੀਂ ਕਰਾ ਰਹੀ?
ਇਲੈਕਸ਼ਨ ਤੇ ਡਰੀ ਹੋਈ ਸਰਕਾਰ ਹੈ ਜੀ। ਕੰਮ ਕੋਈ ਕੀਤਾ ਨਹੀਂ, ਝੂਠੇ ਲੋਕਾਂ ਨਾਲ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਔਰ ਅੱਜ ਉਹ ਇਲੈਕਸ਼ਨ ਜਾ ਕੇ ਉਹਨਾਂ ਨੂੰ ਪਤਾ ਵੀ ਸਾਡਾ ਕੋਈ ਕੌਂਸਲਰ ਤੇ ਜਿੱਤਣਾ ਨਹੀਂ, ਜ਼ਮਾਨਤਾਂ ਜ਼ਬਤ ਹੋਣੀਆਂ ਨੇ। ਇੱਥੇ ਐਮਐਲਏ ਦੀਆਂ ਤੁਹਾਡੇ ਸਾਹਮਣੇ ਕੀ ਹਾਲਾਤ ਹੋਏ ਨੇ, ਉਹ ਆਪਣੇ ਬੂਥ ਤੱਕ ਹਾਰ ਗਏ, ਆਪਣੇ ਵਾਰਡ ਤੱਕ ਹਾਰ ਗਏ ਤੇ ਕੌਂਸਲਰ ਤੋਂ ਕਿੱਥੋਂ ਜਿੱਤ ਸਕਦੇ ਨੇ? ਇਸ ਕਰਕੇ ਉਹ ਡਰਦੇ ਨੇ, ਕਰਾਉਣਾ ਨਹੀਂ ਚਾਹੁੰਦੇ।
ਕਾਂਗਰਸ ਨੇ ਵੀ ਇਸੇ ਗੱਲ ਨੂੰ ਲੈ ਕੇ ਡਿਮਾਂਡ ਜਿਹੜੀ ਕੀਤੀ ਸੀ।
ਡਰੀ ਹੋਈ ਆਮ ਆਦਮੀ ਪਾਰਟੀ ਦੀ ਸਰਕਾਰ ਇਲੈਕਸ਼ਨ ਨਹੀਂ ਕਰਾਉਣਾ ਚਾਹੁੰਦੀ, ਉਹ ਕਿਉਂਕਿ ਉਹਨਾਂ ਦੀ ਜਿਹੜਾ ਕਰਨੀ ਔਰ ਕਥਨੀ 'ਚ ਫਰਕ ਹੈ। ਲੋਕਾਂ ਦੇ ਕੰਮ ਨਹੀਂ ਕੀਤੇ, ਲੋਕੀ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ, ਉਹ ਇਸ ਕਰਕੇ ਇਲੈਕਸ਼ਨ ਨਹੀਂ ਕਰਾਉਣਾ ਚਾਹੁੰਦੇ ਔਰ ਪਬਲਿਕ ਜਿਹੜੀ ਪਰੇਸ਼ਾਨ ਹੋ ਰਹੀ ਹੈ, ਕਿਸੇ ਗਲੀ ਮੁਹੱਲੇ ਦਾ ਕੋਈ ਕੰਮ ਨਹੀਂ ਹੋ ਰਿਹਾ, ਇੰਨੀ ਪਰੇਸ਼ਾਨੀ ਹੈ ਲੋਕਾਂ ਨੂੰ। ਇਸ ਟਾਈਮ ਦੇ ਵਿੱਚ ਦੇਖੋ, ਇਸ ਟਾਈਮ ਕਿੰਨਾ ਹੈਗਾ, ਤੁਹਾਡੇ ਮੱਛਰ ਕਿੰਨੇ ਹੈਗੇ ਨੇ, ਡੇਂਗੂ ਚੱਲਿਆ ਹੋਇਆ ਵੇ, ਔਰ ਕੋਈ ਫੋਗਿੰਗ ਨਹੀਂ ਹੋ ਰਹੀ, ਕੋਈ ਕੁਛ ਨਹੀਂ ਹੋ ਰਿਹਾ। ਇਸ ਟਾਈਮ ਸ਼ਹਿਰ ਲੁਧਿਆਣੇ ਦਾ ਬੁਰਾ ਹਾਲ ਹੋ ਰਿਹਾ।
ਟੌਪ 10 ਤੇ ਹੈ, 10ਵੇਂ ਨੰਬਰ ਤੇ ਹੈ।
ਦੇਖੋ, ਪੋਲਿਊਸ਼ਨ ਦੇ 10ਵੇਂ ਨੰਬਰ ਤੇ ਜਾਂ 11ਵੇਂ ਨੰਬਰ ਤੇ ਵੇ, ਪਰ ਪੰਜਾਬ ਜਿਹੜੀ ਸਰਕਾਰ ਹੈ ਉਹਦੇ ਜੇ ਆਪਾਂ ਉਹਦੀ ਗੱਲ ਕਰੀਏ ਤੇ ਅੱਜ ਅਸੀਂ 100ਵੇਂ ਨੰਬਰ ਤੇ ਹਾਂ। ਇਹੋ ਜਿਹੀ ਨਕਾਮੀ ਸਰਕਾਰ ਆਈ ਹੈ।
ਲੋਕ ਬੇਹਾਲ ਨੇ, ਖੱਜਲ ਹੋ ਰਹੇ ਨੇ, ਕਿੰਨੇ ਕੁ ਪਰੇਸ਼ਾਨ ਨੇ ਲੋਕ, ਪਹਿਲਾਂ ਤਾਂ ਇਹ ਦੱਸੋ।
ਦੇਖੋ, ਸਭ ਤੋਂ ਪਹਿਲੇ ਤਾਂ ਮੈਂ ਕਹਾਂਗਾ ਕਿ ਅੱਜ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਔਰ ਪੰਜਾਬ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਅਸੀਂ ਸਾਰੇ ਕੌਂਸਲਰ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਚੁਣੇ ਹੋਏ ਕੌਂਸਲਰ ਆ, ਸਾਰੇ ਅੱਜ ਅਸੀਂ ਮਿਲੇ ਆ। ਅਸੀਂ ਆਪਣੇ ਦੁੱਖੜੇ ਜਿਹੜੇ ਆ ਉਹ ਰੋਏ ਆ, ਆ ਕੇ ਉਹਨਾਂ ਨੂੰ ਦੱਸਿਆ ਕਿ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ ਔਰ ਜਿਹੜੇ ਕੌਂਸਲਰ ਜਿਹੜੇ ਮੌਜੂਦ ਨੇ, ਇਸ ਟਾਈਮ ਮੌਜੂਦਾ ਨੇ, ਉਹਨਾਂ ਨੂੰ ਯਾਨੀ ਕਿ ਉਹਨਾਂ ਨਾਲ ਬੇਰੁਖੀ ਦਿਖਾਈ ਜਾ ਰਹੀ ਆ। ਪ੍ਰਸ਼ਾਸਨ ਵੀ ਜਿਹੜਾ ਉਹ ਸਰਕਾਰ ਦੇ ਅੱਗੇ ਵਿਕ ਚੁੱਕਿਆ ਔਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹੋ ਜਿਹੇ ਕੰਮ ਨਾ ਹੋਣ। ਅੱਜ ਡੀਸੀ ਸਾਹਿਬ ਨੂੰ, ਮੈਡਮ ਨੂੰ ਅਸੀਂ ਬੜੇ ਵਿਸਥਾਰ ਦੇ ਨਾਲ ਸਾਰੀਆਂ ਗੱਲਾਂ ਦੱਸੀਆਂ। ਪਹਿਲੀ ਗੱਲ ਅਸੀਂ ਦੱਸੀ ਹੈ ਕਿ ਕੌਂਸਲਰਾਂ ਦੇ ਅਧਿਕਾਰ ਜਿਹੜੇ ਆ ਕਿਉਂ ਖਤਮ ਕੀਤੇ ਗਏ। ਕੌਂਸਲਰਾਂ ਦੀ ਜਿਹੜਾ 1964 ਤੋਂ ਲੈ ਕੇ 1991 ਤੱਕ ਮਿਊਨਿਸਪੈਲਿਟੀ ਸੀਗੀ, ਮਿਊਨਿਸਪੈਲਿਟੀ ਦੇ ਵਿੱਚ ਜਿੰਨੇ ਵੀ ਮਿਊਨਿਸਪੈਲਿਟੀ ਦੇ ਮੈਂਬਰ ਸੀਗੇ, ਉਹਨਾਂ ਦੀ ਮੋਹਰ ਦਾ ਅਧਿਕਾਰ ਕਿਸੇ ਨੇ ਖੋਹਿਆ ਨਹੀਂ ਸੀਗਾ। ਇਲੈਕਸ਼ਨ ਤਾਂ ਹੁੰਦੇ ਰਹਿੰਦੇ ਸੀ, ਪਰ ਅਧਿਕਾਰ ਨਹੀਂ ਖੋਹਿਆ ਗਿਆ ਸੀ। ਅੱਜ ਇਹ ਨੋਟੀਫਿਕੇਸ਼ਨ ਜਾਰੀ ਕਰਕੇ ਜਿਹੜੇ ਅਧਿਕਾਰ ਖੋਹੇ ਆ, ਅਸੀਂ ਉਹਦੀ ਨਿੰਦਾ ਕੀਤੀ ਹੈ। ਦੂਸਰਾ, ਅਸੀਂ
ਤੁਸੀਂ ਕੌਂਸਲਰ ਰਹੇ ਹੋ, ਮਤਲਬ ਹੁਣ ਵੀ ਤੁਸੀਂ ਐਜ਼ ਏ ਜਿੱਤੇ ਹੋਏ ਲੱਗਦਾ ਕਿੰਨੀਆਂ ਕੁ ਦਿੱਕਤਾਂ ਲੋਕਾਂ ਦੀਆਂ ਹੈਗੀਆਂ?
ਜਿਹੜੇ ਵਾਰਡ ਪ੍ਰਧਾਨ ਹੈਗੇ ਆਮ ਆਦਮੀ ਪਾਰਟੀ ਦੇ,
ਬਹੁਤ ਜ਼ਿਆਦਾ ਸਮੱਸਿਆਵਾਂ ਨੇ। ਦੇਖੋ, ਨੀਲੇ ਕਾਰਡਾਂ ਦੀ ਸਭ ਤੋਂ ਪਹਿਲੇ ਮੈਂ ਤੁਹਾਨੂੰ ਗੱਲ ਦੱਸਾਂ, ਜਿਹੜੇ ਨੀਲੇ ਕਾਰਡ ਆ ਉਹਨਾਂ ਦੇ ਵਿੱਚ ਪਹਿਲਾਂ ਤਾਂ ਇਹਨਾਂ ਨੇ 30,000 ਕਾਰਡ ਲੁਧਿਆਣੇ ਸ਼ਹਿਰ ਦਾ ਕੱਢਿਆ। ਉਹ ਹਜੇ ਤੱਕ ਉਹਨਾਂ ਦੇ ਵਿੱਚੋਂ ਵੀ 16,000 ਕਾਰਡ ਐਸੇ ਨੇ ਜਿਨ੍ਹਾਂ ਦੇ ਬਹਾਲ ਨਹੀਂ ਕੀਤੇ ਗਏ। ਉਹ ਗਰੀਬਾਂ ਦੇ ਹੱਕ ਦੇ ਉੱਤੇ ਜਿਹੜੀ ਰੋਟੀ ਆ ਉਹਨਾਂ ਦੀ ਖੋਹੀ ਗਈ ਆ। ਦੂਸਰਾ, ਈ ਸ਼ਰਮ ਕਾਰਡ ਜਿਹੜੀ ਸੈਂਟਰ ਸਰਕਾਰ ਦੀ ਸਕੀਮ ਹੈ, ਉਸ ਕਾਰਡ ਦੇ ਉੱਪਰ ਨੀਲਾ ਕਾਰਡ ਬਣਨਾ ਹੈ। ਉਹ ਈ ਸ਼ਰਮ ਕਾਰਡ ਜਿਹੜਾ ਹੈਗਾ, ਉਹਨਾਂ ਦੀਆਂ ਲਿਸਟਾਂ ਬਣੀਆਂ ਹੋਈਆਂ 2021 ਔਰ 22 ਦੇ ਵਿੱਚ ਜਿਹੜੇ ਈ ਸ਼ਰਮ ਕਾਰਡ ਬਣੇ ਸੀਗੇ, ਉਹਨਾਂ ਦੇ ਨੀਲੇ ਕਾਰਡ ਬਣਨੇ ਆ। ਉਹ ਜਿਹੜੇ ਵਲੰਟੀਅਰ ਨੇ, ਉਹਨਾਂ ਦੇ ਦਫ਼ਤਰਾਂ ਦੇ ਵਿੱਚ ਜਾ ਕੇ ਇੰਸਪੈਕਟਰ ਬੈਠ ਕੇ ਇਹ ਜਿਹੜਾ ਕੰਮ ਕਰ ਰਹੇ ਆ, ਉਹਦੀ ਅਸੀਂ ਨਿੰਦਿਆ ਕੀਤੀ ਹੈ। ਉਹਦੀ ਇਸ ਕਿਹਾ ਅਸੀਂ ਇਨਕੁਆਇਰੀ ਬਿਠਾਓ, ਉਸ ਤੋਂ ਬਾਅਦ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ, ਜਿਹੜਾ ਇੰਸਪੈਕਟਰ ਉਹਨਾਂ ਵਲੰਟੀਅਰ ਦੇ ਜਾਵੇ।
ਕਹਿੰਦੇ ਕੌਂਸਲਰਾਂ
ਡਿਪੂ ਹੋਲਡਰ ਤੇ ਜਾ ਕੇ, ਅਗਰ ਡਿਪੂ ਹੋਲਡਰ ਤੇ ਜਾ ਕੇ ਬੈਠ ਕੇ KYC ਕਰਦਾ ਤੇ ਗੱਲ ਸਮਝ ਆਉਂਦੀ ਆ, ਤੇ ਜੇ ਕਿਸੇ ਵਲੰਟੀਅਰ ਦੇ ਦਫ਼ਤਰ ਦੇ ਵਿੱਚ ਜਾ ਕੇ ਸ਼ੁਰੂ ਕਰਦਾ, ਉਹਦੀ ਗੱਲ ਨਹੀਂ ਸਮਝ ਆਉਂਦੀ।
ਕਹਿੰਦੇ ਕੌਂਸਲਰਾਂ ਦੀ ਗੱਲ ਨਹੀਂ ਸੁਣੀ ਜਾ ਰਹੀ। ਜਿਹੜੇ ਵਾਰਡ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੀਆਂ ਮੋਹਰਾਂ ਚੱਲਣੀਆਂ ਸ਼ੁਰੂ ਹੋ ਗਈਆਂ ਨੇ, ਜਦੋਂ ਕਿ ਉਹ ਕੌਂਸਲਰ।
ਬਿਲਕੁਲ, ਇਸੇ ਕਰਕੇ ਤਾਂ ਉਹਨਾਂ ਨੂੰ ਮਿਲੇ ਹਾਂ ਅਸੀਂ, ਇਹੀ ਗੱਲਾਂ ਅੱਗੇ ਰੱਖੀਆਂ ਨੇ। ਦੂਸਰਾ, ਮੈਂ ਸਰਕਾਰੀ ਸਕੂਲ ਜਿਹੜਾ ਮੇਰੇ ਇਲਾਕੇ ਦੇ ਵਿੱਚ ਕਿਦਵਾਈ ਨਗਰ 'ਚ ਬਣਿਆ ਹੋਇਆ, 8.5 ਕਰੋੜ ਦੀ ਲਾਗਤ ਨਾਲ ਬਣਿਆ, ਉਹਦਾ ਵੀ ਮੁੱਦਾ ਮੈਂ ਉਠਾਇਆ ਕਿ ਅੱਜ 1.5 ਸਾਲ ਤੋਂ ਉਹ ਸਰਕਾਰੀ ਸਕੂਲ ਬਣ ਕੇ ਤਿਆਰ ਆ, ਉਸ ਨੂੰ ਚਾਲੂ ਨਹੀਂ ਕੀਤਾ ਗਿਆ। ਪਰ ਮੈਂ ਸਮਝਦਾ ਕਿ ਸਰਕਾਰ ਕਿਤੇ ਨਾ ਕਿਤੇ ਇਹ ਜਿਹੜਾ ਕੰਮ ਕਰ ਰਹੀ ਹੈ, ਉਹ ਗਲਤ ਕਰ ਰਹੀ ਹੈ ਔਰ ਉਹਨਾਂ ਦੇ ਨਾਲ ਐਮਐਲਏ ਜਿਹੜੇ ਆ, ਉਹਨਾਂ ਦੀ ਸਾਰੀ ਗੱਲ ਮੰਨ ਕੇ ਇਹ ਸਾਰੇ ਕੰਮ ਜਿਹੜੇ ਹੋ ਰਿਹਾ।
ਜਿੱਦਾਂ ਸਰਪੰਚਾਂ ਦੀ ਪਾਵਰ ਬਹਾਲ ਕੀਤੀ ਹੈ, ਦੁਬਾਰਾ ਬਹਾਲ ਕੀਤੀਆਂ ਨੇ, ਲੱਗਦਾ ਵੀ ਕੌਂਸਲਰਾਂ ਦੀ ਵੀ ਬਹਾਲ ਕਰਨੀ ਚਾਹੀਦੀ ਹੈ।
ਬਿਲਕੁਲ ਬਹਾਲ ਹੋਣੀ ਚਾਹੀਦੀ ਹੈ, ਬਹਾਲ ਹੋਣੀ ਚਾਹੀਦੀ। ਤੁਸੀਂ ਇਲੈਕਸ਼ਨ ਕਰਾ ਲਓ, ਤੁਹਾਨੂੰ ਇੰਨਾ ਹੀ ਡਰ ਹੈ, ਤੁਸੀਂ ਚਾਹੋ ਤੁਸੀਂ ਆਪਣੀ ਬਣਾਓ, ਤੁਸੀਂ ਮੇਅਰ ਬਣਾਓ ਆਪਣਾ, ਇਲੈਕਸ਼ਨ ਤਾਂ ਕਰਾਓ ਘੱਟੋ ਘੱਟ। ਔਰ ਮੈਂ ਸਮਝਦਾ ਕਿ ਇਹਨਾਂ ਨੇ ਇਲੈਕਸ਼ਨ ਨਹੀਂ ਕਰਾਉਣੇ ਕਿਉਂਕਿ ਡਰੀ ਹੋਈ ਸਰਕਾਰ ਆ। ਇਹਨੂੰ ਇਹ ਪਤਾ ਲੱਗ ਗਿਆ ਕਿ ਸਾਡਾ ਜਿਹੜਾ ਮੇਅਰ ਆ ਉਹ ਲੁਧਿਆਣੇ 'ਚ ਨਹੀਂ ਬਣ ਰਿਹਾ ਜਾ ਰਿਹਾ, ਇਸ ਕਰਕੇ ਇਹ ਸਰਕਾਰ ਇਲੈਕਸ਼ਨ ਨਹੀਂ ਕਰਾਉਣਾ ਚਾਹੁੰਦੀ।
ਕਰਵਾ ਨਹੀਂ ਰਹੀ, ਜਨਤਾ ਬੇਹਾਲ ਹੈ। ਵਾਰਡ ਪ੍ਰਧਾਨ ਆਪਣੀਆਂ ਮੋਹਰਾਂ ਚਲਾ ਰਹੇ ਨੇ, ਜਦੋਂ ਕਿ ਜਿੱਤੇ ਹੋਏ ਕੌਂਸਲਰ ਅੱਜ ਬੈਕਫੁੱਟ ਤੇ ਨੇ।
ਬੜੇ ਦੁੱਖ ਦੀ ਗੱਲ ਹੈ, ਸਵੇਰ ਤੋਂ ਸ਼ਾਮ ਤੱਕ ਲੋਕਤੰਤਰ ਦੀ ਦੁਹਾਈ ਦੇਣ ਵਾਲੇ ਅੱਜ ਲੋਕਤੰਤਰ ਦੀ ਹੱਤਿਆ ਕਰ ਰਹੇ ਨੇ। ਸਾਡੇ ਲੋਕਤੰਤਰ ਦਾ ਜਿਹੜਾ ਸਭ ਤੋਂ ਨੀਂਹ ਜਿਹੜੀ ਹੈਗੀ ਹੈ, ਉਹ ਪੰਚਾਇਤੀ ਰਾਜ ਸਿਸਟਮ ਹੈ ਔਰ ਲੋਕਲ ਬਾਡੀਜ਼ ਦਾ ਸਿਸਟਮ ਹੈਗਾ। ਅੱਜ ਸਾਰੇ ਪੰਜਾਬ ਦੀਆਂ ਲੋਕਲ ਬਾਡੀਜ਼ ਭੰਗ ਪਈਆਂ ਨੇ, ਕਾਰਪੋਰੇਸ਼ਨਸ ਭੰਗ ਪਈਆਂ ਨੇ, ਪੰਚਾਇਤਾਂ ਭੰਗ ਪਈਆਂ ਨੇ। ਸਰਕਾਰ ਹਾਰ ਦੇ ਡਰ ਦੇ ਮਾਰੇ ਉਹਨਾਂ ਦੇ ਚੁਣਾਵ ਨਹੀਂ ਕਰਾ ਰਹੀ। ਕਿਆ ਇਹ ਲੋਕਤੰਤਰ ਦੀ ਹੱਤਿਆ ਨਹੀਂ ਹੈ? ਕਿਹੜੇ ਲੋਕਤੰਤਰ ਦੀ ਗੱਲ ਕਰਦੇ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਭਗਵੰਤ ਮਾਨ ਔਰ ਉਹਨਾਂ ਦੇ ਮੰਤਰੀ ਔਰ ਆਮ ਆਦਮੀ ਪਾਰਟੀ? ਕਿਸ ਗੱਲ ਤੋਂ ਡਰਦੇ ਨੇ? ਮੰਨਿਆ ਤੁਹਾਡੀ ਨਿਕੰਮੀ ਨਿਠੱਲੀ ਸਰਕਾਰ ਹੈ, ਮੰਨਿਆ ਹਰ ਫਰੰਟ ਤੇ ਫੇਲ ਹੋਣ ਵਾਲੀ ਸਰਕਾਰ ਹੈ, ਮੰਨਿਆ ਕਿ ਅੱਜ ਲਾਅ ਐਂਡ ਆਰਡਰ ਤਬਾਹ ਹੋ ਕੇ ਰਹਿ ਗਿਆ ਪੰਜਾਬ ਦਾ, ਜਿਹਦਾ ਜੀ ਕਰਦਾ ਜਿੱਥੇ ਜੀ ਕਰਦਾ ਗੋਲੀ ਮਾਰਦਾ, ਲੁੱਟ ਖੋਹ ਕਰਦਾ। ਮੰਨਿਆ ਅਸੀਂ ਸਾਰੀ ਗੱਲਾਂ ਨੂੰ, ਤੁਸੀਂ ਨਿਕੰਮੇ ਹੋ, ਅਸੀਂ ਵੀ ਮੰਨਦੇ ਹਾਂ। ਅਸੀਂ ਮੰਨਦੇ ਹਾਂ ਤੁਸੀਂ ਗੈਂਗਸਟਰਵਾਦ ਨਹੀਂ ਰੋਕ ਸਕਦੇ ਕਿਉਂਕਿ ਤੁਸੀਂ ਗੈਂਗਸਟਰਸ ਨੂੰ ਪਨਾਹ ਦਿੰਦੇ ਹੋ। ਅਸੀਂ ਮੰਨਦੇ ਹਾਂ ਕਿ ਤੁਸੀਂ ਨਸ਼ਾ ਨਹੀਂ ਖਤਮ ਕਰ ਸਕਦੇ ਕਿਉਂਕਿ ਤੁਸੀਂ ਨਸ਼ਾ ਵਿਕਵਾਉਂਦੇ ਹੋ। ਅਸੀਂ ਮੰਨਦੇ ਹਾਂ ਕਿ ਤੁਸੀਂ ਨੌਜਵਾਨਾਂ ਨਾਲ ਜਿਹੜਾ ਕਿ ਧੋਖਾ ਕਰਦੇ ਹੋ, ਬੇਰੁਜ਼ਗਾਰੀ ਖਤਮ ਕਰਨ ਦਾ ਨਾਟਕ ਕਰਦੇ ਹੈਗੇ ਹੋ। ਅਸੀਂ ਇਹ ਵੀ ਮੰਨਦੇ ਹਾਂ। ਲੇਕਿਨ ਲੋਕਤੰਤਰ ਦਾ ਜੋ ਅਧਿਕਾਰ ਲੋਕਾਂ ਦਾ ਹੈਗਾ ਕਿ ਆਪਣਾ ਨੁਮਾਇੰਦਾ ਚੁਣਨ ਦਾ, ਉਹ ਤੇ ਡਾਕਾ ਕਿਉਂ ਮਾਰਦੇ ਹੋ? ਡਰਦੇ ਹੋ ਕਿ ਲੋਕ ਭੜਕਾ ਭੜਕਾ ਕੇ ਮਾਰਨਗੇ ਤੁਹਾਨੂੰ ਮਿਊਨਿਸਪੈਲਿਟੀਜ਼ ਔਰ ਪੰਚਾਇਤਾਂ ਦੇ ਵਿੱਚ, ਤੁਹਾਡੇ ਕੁਕਰਮਾਂ ਕਰਕੇ, ਤੁਹਾਡੀ ਨਿਕੰਮੀ ਔਰ ਨਿਠੱਲੀ ਸਰਕਾਰ ਕਰਕੇ? ਹੋਰ ਜਿਹੜੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਅਟੈਸਟ ਕਰਦੇ ਨੇ, ਵਿਟਨੈਸ ਕਰਦੇ ਨੇ, ਵਿਦ ਵਿਚ ਅਥਾਰਟੀ? ਔਰ ਉਸ ਤੋਂ ਵੀ ਮਾੜੀ ਗੱਲ ਇਹ ਹੈਗੀ ਹੈ ਕਿ ਸਰਕਾਰੀ ਆਫੀਸਰਸ ਜਿਹੜੇ ਹੈਗੇ ਨੇ, ਆਮ ਆਦਮੀ ਪਾਰਟੀ ਦੇ ਮੰਤਰੀਆਂ ਔਰ ਸੀਐਮ ਦੇ ਕਹਿਣ ਦੇ ਉੱਤੇ ਉਸ ਅਟੈਸਟੇਸ਼ਨ ਨੂੰ ਅਸੈਪਟ ਕਰਦੇ ਨੇ। ਅਸੀਂ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ ਔਰ ਸਰਕਾਰ ਦੇ ਮੁਲਾਜ਼ਮਾਂ ਨੂੰ, ਕਿਸ ਅਥਾਰਟੀ ਦੇ ਨਾਲ ਉਹ ਸਿਗਨੇਚਰ ਕੀਤੇ ਜਾਂਦੇ ਨੇ ਔਰ ਉਸ ਨੂੰ ਤੁਸੀਂ ਅਸੈਪਟ ਕਰਦੇ ਹੋ? ਦੂਜੀ ਗੱਲ ਆਉਂਦੀ ਹੈ ਕਿ ਐਮਐਲਏ ਜਾਂ ਗਜ਼ਟਿਡ ਅਫਸਰ, ਮੈਨੂੰ ਦੱਸ ਦਿਓ, ਆਮ ਜਨਤਾ ਦਾ ਹਿੰਮਤ ਹੈਗੀ ਕਿਸੇ ਗਜ਼ਟਿਡ ਅਫਸਰ ਕੋਲ ਜਾ ਕੇ ਅਟੈਸਟ ਕਰਾ ਲਵੇ ਕੋਈ ਫਾਰਮ?
ਕਿਉਂਕਿ ਇਹ ਸਰਕਾਰ ਨੂੰ ਲੋਕਾਂ ਨੇ ਨਕਾਰ ਦਿੱਤਾ ਹੈ। ਇਹਨਾਂ ਨੇ ਇੱਕ ਨਵਾਂ ਤਰੀਕਾ ਕੱਢ ਲਿਆ ਕਿ ਵੀ ਐਸੇ ਬਹਾਨੇ ਚਲੋ ਐਮਐਲਏ ਕੋਲ ਲੋਕੀ ਆਣਗੇ, ਉਹਨੂੰ ਮਿਲਣਗੇ, ਉਦੋਂ ਤਾਂ ਉਹਨਾਂ ਥੜੇ ਚੜ੍ਹਦਾ ਕੋਈ ਨਹੀਂ।
ਦੁਕਾਨਦਾਰੀਆਂ ਕਹਿ ਸਕਦੇ ਚੱਲ ਰਹੀਆਂ ਨੇ।
ਤੁਸੀਂ ਇਹਨੂੰ ਕੋਈ ਵੀ ਰੂਪ ਦੇ ਲਓ, ਜੋ ਉਹਨਾਂ ਦੇ ਏਜੰਟ ਕਰਦੇ ਪਏ ਤੁਹਾਡੇ ਸਾਰੇ ਸਾਹਮਣੇ, ਮੈਨੂੰ ਇਸ 'ਚ ਕਹਿਣ ਦੀ ਲੋੜ ਨਹੀਂ ਗੀ ਕਿ ਜਿਹੜੀ ਦੁਕਾਨਦਾਰੀਆਂ ਚਲਾਉਂਦੇ ਨੇ ਉਹ। ਸੋ ਇਸ ਕਰਕੇ ਅਸੀਂ ਉਹਨਾਂ ਨੂੰ ਸਾਰੀ ਚੀਜ਼ਾਂ ਧਿਆਨ 'ਚ ਲੈਂਦੀਆਂ ਨੇ। ਇੱਕ ਤਾਂ ਉਹਨਾਂ ਨੇ ਕਿਹਾ ਕਿ ਕਿਸੇ ਤਰ੍ਹਾਂ ਦੀ ਅਟੈਸਟੇਸ਼ਨ ਦੀ ਜ਼ਰੂਰਤ ਨਹੀਂ ਹੈਗੀ, ਸਟੇਟ ਵੇ ਫਾਰਮਸ ਤੇ ਸੈਲਫ ਅਟੈਸਟਡ ਦੇਣਗੇ, ਉਹ ਐਕਸੈਪਟ ਕੀਤੇ ਜਾਣਗੇ। ਜਿਹੜੇ ਆਮ ਆਦਮੀ ਪਾਰਟੀ ਵਲੰਟੀਅਰਸ ਜਿਹੜੇ ਅਟੈਸਟੇਸ਼ਨ ਦਾ ਕੰਮ ਕਰਦੇ ਆ, ਉਹਨਾਂ ਨੇ ਕਿਹਾ ਕਿ ਸਾਡੇ ਨੋਟਿਸ 'ਚ ਆਇਆ ਸੀ, ਇਨਕੁਆਇਰੀ ਮਾਰਕ ਕੀਤੀ ਹੈ ਔਰ ਸਖਤ ਐਕਸ਼ਨ ਉੱਤੇ ਲਿੱਤਾ ਜਾਏਗਾ। ਅਸੀਂ ਉਮੀਦ ਕਰਦੇ ਹਾਂ ਕਿ ਡੀਸੀ ਸਾਹਿਬ ਆਪਣੇ ਕਹੇ ਸ਼ਬਦਾਂ ਤੇ ਅਮਲ ਵੀ ਕਰਨਗੇ ਔਰ ਲੁਧਿਆਣੇ ਦੀ ਜਨਤਾ ਨੂੰ ਔਰ ਇਹਦਾ ਰਾਹਤ ਮਿਲੇਗੀ ਇਸ।
ਸਰ, ਕੇਂਦਰ 'ਚ ਸਰਕਾਰ ਤੁਹਾਡੀ, ਲੱਗਦਾ ਕਿ ਇਸ ਨੂੰ ਲੈ ਕੇ ਕੋਈ ਨੋਟੀਫਿਕੇਸ਼ਨ ਜਲਦੀ ਜਾਰੀ ਹੋਣੀ ਚਾਹੀਦੀ ਹੈ ਕਿ 2 ਸਾਲ ਹੋ ਗਏ ਜਿਹੜੀ ਇਲੈਕਸ਼ਨ ਨਹੀਂ ਹੋ ਪਾਈ?
ਦੇਖੋ, ਇਹ ਕੰਮ ਜਿਹੜਾ ਹੈਗਾ ਵਾ, ਇਹ ਸੂਬਾ ਸਰਕਾਰ ਦਾ ਹੈ। ਇਹ 'ਚ ਕੇਂਦਰ ਇੰਟਰਫੇਅਰ ਕਰਦਾ। ਇੱਕ ਸਾਡਾ ਫੈਡਰਲ ਸਟਰਕਚਰ ਹੈਗਾ, ਇਹ ਸੂਬਾ ਸਰਕਾਰ ਦੀ ਜ਼ਿੰਮੇਵਾਰੀ ਹੈਗੀ ਹੈ। ਹੁਣ ਇਹੋ ਹੀ ਨਿਕੰਮੀ ਨਿਠੱਲੀ ਸਰਕਾਰ 92 ਵਿਧਾਇਕ ਦੇ ਕੇ ਲੋਕਾਂ ਨੇ ਚੁਣਿਆ, ਹੁਣ ਭੁਗਤਦੇ ਪਏ ਨੇ ਲੋਕੀ, ਪਛਤਾਉਂਦੇ ਪਏ ਨੇ ਕਿ ਕਿਹੜੇ ਵੇਲੇ ਕਿਹੜੀ ਗਲਤੀ ਕਰ ਲਈ, 92 ਵਿਧਾਇਕ ਚੁਣ ਕੇ ਦੇ ਤੇ ਨਿਕੰਮੇ, ਜਿਹੜੇ ਸਿਵਾਏ ਆਪਣੀਆਂ ਦੁਕਾਨਦਾਰੀਆਂ ਚਲਾਉਣ ਦੇ ਜਨਤਾ ਦੇ ਰਾਹ ਹੀ ਨਹੀਂ ਕੁਛ।
ਹੋ ਰਹੇ, ਲੋਕ ਪਰੇਸ਼ਾਨ, ਕੰਮ ਨਹੀਂ ਹੋ ਰਹੇ, ਐਮਐਲਏ ਤੱਕ ਪਹੁੰਚ ਕਰਨੀ ਪੈਂਦੀ ਹੈ, ਐਮਐਲਏ ਮਿਲਦੇ ਨਹੀਂ ਸੀਟਾਂ ਤੇ।
ਇਹੀ ਵੱਡੀ ਸਮੱਸਿਆ, ਤੁਸੀਂ ਸਹੀ ਗੱਲ ਕਹੀ ਆ। ਇੱਕ ਚੁਣਿਆ ਹੋਇਆ ਨੁਮਾਇੰਦਾ ਅਗਰ ਉਹਦਾ ਸਮਾਂ ਪੂਰਾ ਹੋ ਗਿਆ, ਅਗਰ ਕਾਨੂੰਨੀ ਪ੍ਰਕਿਰਿਆ ਕਿ ਉਹਦੀ ਸਾਈਨਿੰਗ ਅਥਾਰਟੀ ਡਿਸੋਲਵ ਕਰਨੀ ਆ, ਤਾਂ ਮੰਨ ਲੈਂਦੇ ਹਾਂ ਅਸੀਂ ਤੁਹਾਡੀ ਗੱਲ ਨੂੰ, ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ, ਅਸੀਂ ਕਾਨੂੰਨ ਨੂੰ ਮੰਨ ਕੇ ਚੱਲਣ ਵਾਲੇ ਲੋਕ ਹਾਂ। ਪਰ ਚੁਣਾਵ ਕਿਹਨੇ ਕਰਾਣੇ ਨੇ? ਤੁਸੀਂ ਚੁਣਾਵ ਕਿਉਂ ਨਹੀਂ ਕਰਾ ਰਹੇ? ਕਿਉਂ ਲੋਕਾਂ ਦਾ ਘਾਣ ਕਰ ਰਹੇ ਹੋ, ਲੋਕਾਂ ਨੂੰ ਪਸੀਜ ਰਹੇ ਹੋ? ਫਿਰ ਤੁਸੀਂ ਉਹ ਲੋਕ ਉਹਨਾਂ ਫਾਰਮਾਂ ਨੂੰ ਅਟੈਸਟ ਕਰਦੇ ਨੇ ਜਿਹੜੇ ਪਾਰਟੀਆਂ ਦੇ ਨੁਮਾਇੰਦੇ ਨੇ, ਜਿਨ੍ਹਾਂ ਕੋਲ ਅਧਿਕਾਰ ਕੋਈ ਨਹੀਂ। ਉਹ ਅਧਿਕਾਰ ਕਿਹਨੇ ਦਿੱਤੇ? ਇਹ ਉਹ ਤੋਂ ਵੀ ਵੱਡਾ ਸਵਾਲੀਆ ਨਿਸ਼ਾਨ ਖੜ੍ਹਾ ਹੋ ਰਿਹਾ। ਇਹ ਜਿਹੜੀਆਂ ਸਮੱਸਿਆਵਾਂ ਨੇ ਨਾ, ਇਹ ਲੋਕਾਂ ਦੇ ਨਾਲ ਇੱਕ ਬਹੁਤ ਵੱਡਾ ਧੱਕਾ ਹੋ ਰਿਹਾ, ਪੰਜਾਬ ਦੀ ਜਨਤਾ ਭੁਗਤ ਰਹੀ ਆ। ਔਰ ਇੱਕ ਪਹਿਲੀ ਵਾਰੀ ਸੁਣਿਆ ਕਿ ਜ਼ਮਾਨਾ ਸੈਲਫ ਡੈਕਲੇਰੇਸ਼ਨ ਵੱਲ ਜਾ ਰਿਹਾ ਔਰ ਇੱਥੇ ਡੈਥ ਸਰਟੀਫਿਕੇਟ ਨੂੰ ਅਟੈਚ ਕਿਸੇ ਨੇ ਬਣਵਾਉਣਾ ਹੋਵੇ, ਉਹਨੂੰ ਦੋ ਦੋ ਐਮਐਲਏ ਦੇ ਸਾਈਨ ਲੈਣੇ ਪੈਂਦੇ ਨੇ। ਇਹ ਪਹਿਲੀ ਵਾਰੀ ਇਹ ਗੱਲ ਸੁਣਨ ਨੂੰ ਆ ਰਹੀ ਆ। ਔਰ ਉਹਦੇ ਵਿੱਚ ਵੀ ਇਸ਼ੂ ਦਾ ਟਕਰਾਓ, ਜੇ ਇੱਕ ਐਮਐਲਏ ਤੋਂ ਸਾਈਨ ਕਰਾ ਲਏ ਤੇ ਉਹ ਦੂਸਰੇ ਕੋਲ ਦੂਜੇ ਨੰਬਰ ਤੇ ਕਰਾਉਣ ਲਈ ਪਹੁੰਚ ਗਏ, ਤਾਂ ਉਹ ਐਮਐਲਏ ਸਾਹਿਬਾਨ ਆਪਸ ਦੇ ਵਿੱਚ ਉਹ ਕਹਿੰਦੇ, ਯਾਰ ਮੇਰੇ ਇੱਕ ਨੰਬਰ ਤੇ ਕਿਉਂ ਨਹੀਂ ਕਰਾਏ, ਮੈਂ ਤਾਂ ਦੋ ਨੰਬਰ ਤੇ ਕਰਨੇ ਨਹੀਂ। ਤੇ ਭਾਈ ਸਾਹਿਬ, ਭੁਗਤ ਕੌਣ ਰਿਹਾ? ਭੋਲੀ ਭਾਲੀ ਜਨਤਾ ਭੁਗਤ ਰਹੀ ਆ।
ਕੀ ਲੱਗਦਾ ਪਾਰਟੀ ਉਹਨਾਂ ਦੀ, ਐਮਐਲਏ ਉਹਨਾਂ ਦੀ ਹੈ, ਫਿਰ ਵੀ ਦੋ ਸਾਈਨ?
ਹਾਂ, ਇਹ ਉਸ ਤੋਂ ਵੀ ਵੱਡਾ ਸਵਾਲ ਹੈ ਨਾ ਕਿ ਅੱਜ ਭੁਗਤ ਕੌਣ ਰਿਹਾ? ਆਮ ਪਬਲਿਕ ਭੁਗਤ ਰਹੀ ਆ। ਆਮ ਪਬਲਿਕ ਨੂੰ ਇਹਨਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਇਹ ਚੀਜ਼ਾਂ ਲਈ ਜੇ ਅਗਰ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਅਗਰ ਇਹਨਾਂ ਤੋਂ ਕੋਲ ਨਹੀਂ ਹੈਗਾ, ਇਹ ਮਿਲਦੇ ਨਹੀਂ, ਅਵੇਲੇਬਲ ਨਹੀਂ, ਤੁਸੀਂ ਕੌਂਸਲਾਂ ਤੋਂ ਵਾਪਸ ਲੈਣਾ, ਤੁਸੀਂ area wise, council wise signing authority ਵਾਲੇ ਬੰਦੇ ਬਿਠਾ ਦਿਓ ਨਾ ਜੀ, ਆਪਣੇ ਗਵਰਨਰ ਇੱਥੋਂ ਕੋਈ ਅਪੁਆਇੰਟ ਕਰ ਦਿਓ।
ਡਿਪਾਰਟਮੈਂਟ ਵੱਲੋਂ ਜਿਹੜੇ ਉੱਥੇ ਸਾਈਨ ਕਰ ਦੇਣ, ਕਮ ਸੇ ਕਮ ਪਬਲਿਕ ਨੂੰ ਇਹਨਾਂ ਚੀਜ਼ਾਂ ਦਾ ਸਾਹਮਣਾ ਨਾ ਕਰਨਾ ਪਵੇ। ਔਰ ਉਸ ਤੋਂ ਵੀ ਵੱਡੀ ਗੱਲ, ਜਦ ਪੈਨਸ਼ਨ ਫਾਰਮਾਂ ਦੇ ਉੱਤੇ ਤਾਂ ਸਾਈਨਿੰਗ ਦੀ ਜ਼ਰੂਰਤ ਹੀ ਨਹੀਂ ਹੈ, ਇਹਦੇ ਬਾਵਜੂਦ ਜੇ ਕੌਂਸਲਰ ਜਾਂ ਕੋਈ ਜ਼ਿੰਮੇਵਾਰ ਬੰਦਾ ਸਾਈਨ ਕਰਕੇ ਅਥਾਰਟੀ ਕਰ ਦਿੰਦਾ ਤੇ ਤੁਸੀਂ ਉਹ ਅਸੈਪਟ ਨਹੀਂ ਕਰ ਰਹੇ, ਕਹਿੰਦੇ ਐਮਐਲਏ ਦੇ ਲਵਾ ਕੇ ਲਿਆਓ ਜਾਂ ਪਾਰਟੀ ਦੇ ਨੁਮਾਇੰਦੇ ਦੇ ਸਾਈਨ ਕਰਾ ਕੇ ਲਿਆਓ। ਇਹ ਪਹਿਲੀ ਵਾਰੀ ਦੇਖਣ ਨੂੰ ਮਿਲਿਆ, ਜਿਹੜੀ ਬਦਲਾਅ ਦੇਣ ਵਾਲੀ ਸਰਕਾਰ, ਉਹਦੇ ਦੇ ਨੁਮਾਇੰਦੇ ਕਿਸ ਢੰਗ ਦੇ ਨਾਲ ਬਦਲਾਅ ਦੇ ਰਹੇ ਨੇ, ਇਹ ਸਾਰਾ ਕੁਝ ਇਹਦੇ 'ਚ ਨਜ਼ਰ ਆ ਰਿਹਾ।
ਕੱਟ ਲਾ ਕਰ ਦੇ ਰੋਲ ਦੁਬਾਰਾ।